ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਕਰਦਾ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਅਸੀਂ Ludhiana ਦੀ ਇਤਿਹਾਸਿਕ ਜਾਮਾ ਮਸਜਿਦ ਵਿਖੇ ਹਾਂ ਤੇ ਅੱਜ ਸਾਡੇ ਮਰਹੂਮ ਸ਼ਾਹੀ ਇਮਾਮ ਮੌਲਾਨਾ ਹਬੀਬੁਰ ਰਹਿਮਾਨ ਸਾਨੀ ਲੁਧਿਆਣਵੀ ਸਾਹਿਬ ਦੀ ਇੰਤਕਾਲ ਨੂੰ 4 ਸਾਲ ਮੁਕੰਮਲ ਹੋਏ ਨੇ। ਉੱਧਰੋਂ Punjab ਜਿਹੜਾ ਹੈ ਉਹ ਹੜ੍ਹ ਦਾ ਮੁਕਾਬਲਾ ਕਰ ਰਿਹਾ ਸੀ। ਅਸੀਂ ਇੱਕ ਅਪੀਲ ਜਾਰੀ ਕੀਤੀ ਸੀ ਪੂਰੇ ਦੇਸ਼ ਦੇ ਮੁਸਲਮਾਨਾਂ ਦੇ ਨਾਮ ਕਿ ਐਤਕੀ ਜਿਹੜਾ 12 ਰਬੀਉਲ ਅਵਲ ਦਾ ਦਿਨ ਗਿਆ ਹੈ, ਈਦ ਮਿਲਾਦੁਨ ਨਬੀ, ਕਿ ਉਹ ਨਾ ਮਨਾ ਕੇ ਅਸੀਂ ਆਪਣੇ ਭਰਾਵਾਂ ਦਾ ਸਾਥ ਦਈਏ। ਤੇ ਬੜੀ ਖੁਸ਼ੀ ਹੈ ਕਿ ਪੂਰੇ ਦੇਸ਼ ਤੋਂ ਵੱਡੀ ਗਿਣਤੀ 'ਚ ਮੁਸਲਮਾਨ Punjab ਪਹੁੰਚੇ ਤੇ ਉਹਨਾਂ ਨੇ ਸਾਡਾ ਸਾਥ ਜਿਹੜਾ ਹੈ ਉਹ ਦਿੱਤਾ ਹੈ। ਤੇ ਇਸੀ ਸਾਥ ਨੂੰ ਦੋ ਕਦਮ ਅੱਗੇ ਵਧਾਉਂਦੇ ਹੋਏ ਅਸੀਂ ਜਦ ਪੂਰੇ Punjab ਦਾ ਦੌਰਾ ਕੀਤਾ ਆਪ, ਤੇ ਬਹੁਤ ਸਾਰੀ ਜਗ੍ਹਾ ਇਹ ਗੱਲ ਮਹਿਸੂਸ ਕੀਤੀ ਕਿ ਰਾਸ਼ਨ ਤੋਂ ਇਲਾਵਾ ਬਹੁਤ ਸਾਰੇ ਪਰਿਵਾਰ ਐਸੇ ਨੇ ਜਿਨ੍ਹਾਂ ਦੀਆਂ ਛੱਤਾਂ ਗਿਰ ਗਈਆਂ ਨੇ, ਘਰ ਗਿਰ ਗਏ ਨੇ, ਪਾਣੀ ਨੇ ਉਹਨਾਂ ਦੀ ਬੁਨਿਆਦਾਂ ਨੂੰ ਮੁਤਾਸਰ ਕੀਤਾ ਹੈ ਤੇ ਉਹ ਟੈਂਟ ਲਾ ਕੇ ਜਾਂ ਤਿਰਪਾਲ ਲਾ ਕੇ ਆਪਣਾ ਗੁਜ਼ਾਰਾ ਕਰ ਰਹੇ ਨੇ। ਤੇ ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਇਹ ਕੀਤੀ ਕਿ ਉਹਨਾਂ ਪਰਿਵਾਰਾਂ ਨੂੰ ਚਿੰਨ੍ਹਿਤ ਕੀਤਾ ਇੱਕ ਛੋਟੀ ਜਿਹੀ ਵੈਰੀਫਿਕੇਸ਼ਨ ਦੇ ਜ਼ਰੀਏ। ਸਾਡੀ ਤਿੰਨ ਮੈਂਬਰੀ ਟੀਮ, ਜਿਹਦੇ 'ਚ ਮੁਸਤਕੀਮ ਸਾਹਿਬ ਤੇ ਮਾਈਕਲ ਸਿੰਘ ਜੀ ਤੇ ਸੋਨੂ ਵਰਮਾ ਜੀ, ਇਹਨਾਂ ਤਿੰਨਾਂ ਜਣਿਆਂ ਨੂੰ ਅਸੀਂ ਭੇਜਿਆ ਕਿ ਐਸੇ ਪਰਿਵਾਰਾਂ ਨੂੰ ਢੂੰਡੋ ਜਿਨ੍ਹਾਂ ਦੇ ਇੱਕ ਇੱਕ ਦੋ ਦੋ ਕਮਰਿਆਂ ਦੇ ਮਕਾਨ ਸੀਗੇ, ਤਾਂ ਕਿ ਅਸੀਂ ਜਿਹੜਾ ਮੁਸਲਮਾਨਾਂ ਨੇ ਸਾਡੇ ਨਾਲ ਮੁਹੱਬਤ ਕੀਤੀ ਹੈ, ਉਹਨਾਂ ਨੇ ਸਾਡਾ ਅਹਿਰਾਰ ਫਾਊਂਡੇਸ਼ਨ ਨੂੰ ਜੋ ਆਨਲਾਈਨ ਦਿੱਤਾ ਹੈ, ਅਸੀਂ ਉਹ ਆਪਣੇ ਕੋਲ ਦੇਰ ਤੱਕ ਰੱਖਣ ਦੀ ਬਜਾਏ ਫੌਰੀ ਤੌਰ ਤੇ ਉਹਨੂੰ ਰਿਲੀਜ਼ ਕਰੀਏ ਉਹਨਾਂ ਲੋਕਾਂ ਦੇ ਲਈ ਜਿਹੜੇ ਕਿਤੇ ਨਾ ਕਿਤੇ ਵਿਆਜ ਤੇ ਪੈਸੇ ਲੈ ਕੇ ਆਪਣੇ ਛੋਟੇ ਜਿਹੇ ਘਰ ਨੂੰ ਦਰੁਸਤ ਕਰਨਾ ਚਾਹੁੰਦੇ ਨੇ। ਕਿਉਂਕਿ ਅਸੀਂ ਇਹ ਸਮਝਦੇ ਸੀਗੇ ਕਿ ਅਗਰ ਇਹ ਬਹੁਤ ਹੀ ਜਿਹਨਾਂ ਦਾ ਇੱਕ ਇੱਕ ਕਮਰੇ ਦਾ ਘਰ ਹੈ, ਮਜ਼ਦੂਰ ਕਿਸਮ ਦੇ ਲੋਕ ਨੇ, ਇਹ ਅਗਰ ਵਿਆਜ ਵਾਲੇ ਪਾਸੇ ਜਾਣਗੇ ਤੇ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਬੜੀ ਦਿੱਕਤ ਆਏਗੀ। ਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਅਸੀਂ ਸਿਰਫ 5 ਦਿਨ ਦੀ ਪ੍ਰੈਕਟਿਸ ਤੋਂ ਬਾਅਦ ਅੱਜ ਐਸੇ ਕਈ 35 ਤੋਂ 37 ਪਰਿਵਾਰ ਲੱਭ ਲਏ ਜਿਨ੍ਹਾਂ 'ਚ ਸਾਰੇ ਧਰਮਾਂ ਦੇ ਲੋਕ ਨੇ, ਔਰ ਉਹਨਾਂ ਨੂੰ ਜਿਨ੍ਹਾਂ ਦਾ ਜ਼ਿਆਦਾ ਨੁਕਸਾਨ ਹੋਇਆ 2-2 ਲੱਖ ਰੁਪਏ, ਜਿਨ੍ਹਾਂ ਦਾ ਥੋੜ੍ਹਾ ਹੋਇਆ ਉਹਨਾਂ ਨੂੰ 1-1 ਲੱਖ ਰੁਪਏ, ਟੋਟਲ 50 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਹੈ ਅੱਜ ਉਹਦੇ ਚੈੱਕ ਜਿਹੜੇ ਆ ਇਹਨਾਂ ਸਾਰੇ ਸਾਥੀਆਂ ਨੂੰ ਮੁਹੱਬਤ ਦੀ ਸ਼ਕਲ ਦੇ ਵਿੱਚ ਜਿਹੜੇ ਹੈ ਉਹ ਅਸੀਂ ਜਾਮਾ ਮਸਜਿਦ ਵਿਖੇ ਦੇ ਦਿੱਤੇ ਨੇ।
ਟੋਟਲ ਕ੍ਰਾਈਟੇਰੀਆ ਵੀ ਸੀਗਾ ਵੀ ਕਿਹੜੇ ਕ੍ਰਾਈਟੇਰੀਆ ਦੇ ਨਾਲ ਚੁਣੇ ਗਏ ਨੇ, ਮਤਲਬ ਉਹਨਾਂ ਦਾ ਡੈਮੇਜ ਅਸੈਸਮੈਂਟ?
ਕ੍ਰਾਈਟੇਰੀਆ ਅਸੈਸਮੈਂਟ ਦੇਖੋ, ਇੱਕ ਤਾਂ ਜਿਹੜੇ ਬੜੇ NGOs ਹੈ ਜਾਂ ਆਫੀਸ਼ੀਅਲਸ ਨੇ, ਉਹ ਬੜਾ ਲੰਬਾ ਹੁੰਦਾ ਹੈ। ਉਹ ਕਹਿੰਦੇ ਕਿ ਜੀ ਮਿਸਾਲ ਦੇ ਤੌਰ ਤੇ ਕੁਝ ਲੋਕ ਸ਼ਰਤ ਰੱਖਦੇ ਹੈ ਕਿ ਜਗ੍ਹਾ ਕਿਹਦੀ ਸੀਗੀ, ਰਜਿਸਟਰੀ ਕਿਹਦੇ ਨਾਮ ਹੈ, ਗਿਰਦਾਵਰੀ ਕਿਹਦੇ ਨਾਮ ਹੈ, ਤੇ ਰਾਸ਼ਨ ਕਾਰਡ ਬਣਿਆ ਕਿ ਨਹੀਂ ਬਣਿਆ, ਮੀਟਰ ਬਿਜਲੀ ਦਾ ਕਿਹਦੇ ਨਾਮ ਹੈ। ਅਸੀਂ ਉਹਨੂੰ ਸਾਰਾ ਕੱਟ ਕੇ ਫਿਜ਼ੀਕਲ ਵੈਰੀਫਿਕੇਸ਼ਨ ਤੇ ਲੈ ਆਏ। ਅਸੀਂ ਇਹ ਕਿਹਾ ਵੀ ਅਗਰ ਤੁਹਾਡੇ ਕੋਲ ਆਧਾਰ ਕਾਰਡ ਹੈ, ਸਾਡੀ ਟੀਮ ਨੂੰ ਨਾਲ ਲੈ ਜਾਓ। ਆਸ-ਪਾਸ ਦੇ ਅਗਰ ਦੋ ਪੜੋਸੀ ਉਸ ਗਿਰੇ ਹੋਏ ਮਕਾਨ ਨੂੰ ਇਹ ਕਹਿੰਦੇ ਕਿ ਵਾਕਈ ਇਹਦਾ ਹੈ, ਤੇ ਫਿਰ ਅਸੀਂ ਉਹਨਾਂ ਨੂੰ ਫੌਰੀ ਤੌਰ ਤੇ ਚੈੱਕ ਰਿਲੀਜ਼ ਕਰਨ ਲਈ ਤਿਆਰ ਹੋ ਗਏ, ਕਿਉਂਕਿ ਗਰੀਬ ਬੰਦਾ ਇੰਨੇ ਡਾਕੂਮੈਂਟਸ ਨਹੀਂ ਰੱਖਦਾ ਔਰ ਜਿਨ੍ਹਾਂ ਦੇ ਘਰ ਰੁੜ ਗਏ ਉਹਨਾਂ ਦਾ ਤਾਂ ਵਿਚਾਰਾ ਸਾਰਾ, ਤੁਸੀਂ ਅਗਰ ਜਾਓਗੇ ਤਾਂ ਪੂਰੇ ਦਾ ਪੂਰਾ ਸਮਾਨ ਹੀ ਰੁੜ ਗਿਆ। ਕਈ ਘਰਾਂ 'ਚ ਮੈਂ ਆਪ ਗਿਆ ਔਰ ਅੱਛੇ ਅੱਛੇ ਘਰ ਵੀ ਸੀਗੇ ਤੇ ਬੈੱਡ ਵੀ, ਅਲਮਾਰੀਆਂ ਵੀ, ਏਸੀ ਵੀ, ਸਭ ਕੁਝ ਪਾਣੀ ਦੀ ਨਜ਼ਰ। ਖਾਸ ਕਰ ਰਾਵੀ ਦਰਿਆ ਦੇ ਕੰਢੇ ਜਿਹੜਾ ਪੁਆਇੰਟ ਸੀਗਾ ਆਪਣੇ ਦੀਨਾ ਨਗਰ ਤੋਂ ਅੱਗੇ ਜਾ ਕੇ, ਉੱਥੇ ਤਾਂ ਬੜੀ ਤੇਜ਼ ਰਾਵੀ ਨੇ ਕੱਟ ਮਾਰਿਆ ਔਰ ਬਹੁਤ ਸਾਰੇ ਘਰ, ਮਕਾਨ, ਦੁਕਾਨਾਂ ਬਿਲਕੁਲ ਖਤਮ ਹੋ ਗਏ। ਤੁਸੀਂ ਅੱਜ ਜਾਓਗੇ ਉੱਥੇ ਪਤਾ ਹੀ ਨਹੀਂ ਲੱਗਦਾ ਵੀ ਇੱਥੇ ਆਬਾਦੀ ਸੀਗੀ। ਤੇ ਉਹਨਾਂ ਲੋਕਾਂ ਨੂੰ ਅਸੀਂ ਪਹਿਲਾਂ ਚੁਣਿਆ, ਉਹ ਤੋਂ ਇਲਾਵਾ ਹੋਰ ਲੋਕਾਂ ਨੂੰ ਵੀ ਚੁਣਿਆ ਤੇ ਅਸੀਂ ਉਹ ਵੀ ਉਮੀਦ ਕਰਾਂਗੇ ਕਿ ਦੁਬਾਰਾ ਅੱਲਾਹ ਤਾਲਾ ਨੇ ਸਾਨੂੰ ਹਿੰਮਤ ਦਿੱਤੀ ਤੇ ਅਸੀਂ ਇਹ ਕੰਮ ਦੁਬਾਰਾ ਵੀ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਫਿਰ ਵੀ ਕਰ ਸਕਦੇ ਹਾਂ।
ਦੇ ਜਿਹੜੇ ਪ੍ਰਭਾਵਿਤ ਲੋਕ?
ਇਹਨਾਂ ਦੇ ਵਿੱਚ ਅਸੀਂ ਦਰਿਆਏ ਰਾਵੀ ਦੇ ਨਾਲ ਕੁਝ ਲੋਕ ਸੀਗੇ ਤੇ ਕੁਝ ਲੋਕ ਡਿਸਟ੍ਰਿਕਟ ਫਰੀਦਕੋਟ ਚੋਂ ਲਿੱਤੇ ਹੈ, ਕੁਝ ਲੋਕ ਆਪਣੇ ਆਪਣੇ ਅਜਨਾਲੇ ਦੇ ਕੋਲੋਂ ਲਿੱਤੇ ਨੇ। ਡੇਰਾ ਬਾਬਾ ਨਾਨਕ ਵਾਲੇ ਪਾਸੇ ਅਸੀਂ ਗਏ, ਬਹੁਤ ਜ਼ਿਆਦਾ ਪਾਣੀ ਸੀਗਾ ਤੇ ਇੱਕ ਪਰਿਵਾਰ ਐਸਾ ਸੀ ਜਿਨ੍ਹਾਂ ਦੀ ਬੇਟੀ ਦੀ ਸ਼ਾਦੀ ਸੀਗੀ ਤੇ ਉਹਨਾਂ ਦਾ ਸਮਾਨ ਖਰਾਬ ਹੋ ਗਿਆ ਸੀ। ਇੱਕ ਪਰਿਵਾਰ ਅਸੀਂ ਉਹ ਲਿੱਤਾ ਹੈ ਤੇ ਕੁਝ ਇੱਕ ਦੋ ਪਰਿਵਾਰ ਐਸੇ ਕਿ ਜਿਨ੍ਹਾਂ ਦੇ ਘਰ ਬਿਲਕੁਲ ਗਿਰਨ ਦੇ ਕਿਨਾਰੇ ਲਗਾਤਾਰ ਚੋ ਰਹੇ ਔਰ ਪੁਰਾਣੇ ਬਣੇ ਹੋਏ ਸੀਗੇ, ਬਾਰਿਸ਼ ਨੇ ਉਹਨਾਂ ਨੂੰ ਮੁਤਾਸਿਰ ਕੀਤਾ ਹੈ ਤੇ ਅਸੀਂ ਉਹਨਾਂ ਨੂੰ ਇਹਦੇ ਵਿੱਚ ਜਿਹੜਾ ਸ਼ਾਮਿਲ ਕੀਤਾ। ਕੁਝ ਦਸੂਹੇ ਤੋਂ ਹੈ ਔਰ ਕੁਝ ਟਾਂਡੇ ਵੱਲੋਂ ਹੈ, ਜਿੱਧਰਲੇ ਪਾਸੇ ਬਿਆਸ ਨੇ ਜ਼ਿਆਦਾ ਲੋਕਾਂ ਨੂੰ ਧੱਕਾ ਲਾਇਆ, ਅਸੀਂ ਉਹਨਾਂ ਸਾਰੇ ਪਰਿਵਾਰਾਂ ਨੂੰ ਚਿੰਨ੍ਹਿਤ ਕੀਤਾ ਹੈ ਔਰ ਇਹਦੇ 'ਚ ਅੱਖਾਂ ਤੇ ਪੱਟੀ ਬੰਨ੍ਹ ਕੇ ਕੰਮ ਕੀਤਾ ਹੈ। ਜੋ Punjab ਦੀ ਰਵਾਇਤ ਹੈ, ਜੋ Punjab ਦੇ ਵਿੱਚ ਸਿਖਾਇਆ ਗਿਆ ਅੱਜ ਤੱਕ, ਧੰਨ ਧੰਨ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨੇ ਔਰ ਭਾਈ ਲਾਲੋ ਨੂੰ ਜਦੋਂ ਨਾਲ ਲਾਇਆ ਔਰ ਫਿਰ ਸਾਡੀ ਕੌਮ ਨੇ ਭਾਈ ਮਰਦਾਨੇ ਦੀ ਸ਼ਕਲ ਤੋਂ ਲੈ ਕੇ ਨਬੀ ਖਾਂ ਗਨੀ ਖਾਂ ਤੱਕ ਜੋ ਸਾਥ ਨਿਭਾਇਆ ਹੈ, ਕਿਉਂਕਿ ਮੇਰੇ ਮਰਹੂਮ ਪਿਤਾ ਜੀ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਸਾਹਿਬ ਨੇ ਸਾਨੂੰ ਜਿਹੜੀ ਸਿੱਖਿਆ ਦਿੱਤੀ, ਰੋਜ਼ਾਨਾ ਹਜ਼ਰਤ ਮੁਹੰਮਦ ਸਾਹਿਬ ਦਾ ਇਹ ਫਰਮਾਨ ਸਾਨੂੰ ਰੋਜ਼, ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਰੋਜ਼ਾਨਾ ਇੱਕ ਗੱਲ ਸਾਨੂੰ ਇੱਕ ਵਾਰ ਜ਼ਰੂਰ ਕਹਿੰਦੇ ਸੀ ਕਿ ਤੁਹਾਡੀ ਕਾਮਯਾਬੀ ਕਮਜ਼ੋਰ ਲੋਕਾਂ 'ਚ ਲੁਕੀ ਹੋਈ ਹੈ, ਅਗਰ ਤੁਸੀਂ ਕਮਜ਼ੋਰ ਦਾ ਸਾਥ ਦਿਓਗੇ ਤੇ ਰੱਬ ਤੁਹਾਡੇ ਤੋਂ ਰਾਜ਼ੀ ਹੋ ਜਾਏਗਾ। ਤੇ ਅਸੀਂ ਉਸੀ ਗੱਲ ਨੂੰ ਅੱਜ ਵੀ ਸਾਹਮਣੇ ਰੱਖਿਆ ਹੈ ਕਿ ਅਸੀਂ ਆਪਣੇ ਧਰਮ 'ਚ ਰਹਿੰਦੇ ਹੋਏ ਇਸ ਗੱਲ ਦਾ ਉੱਤੇ ਯਕੀਨ ਰੱਖਦੇ ਹਾਂ ਕਿ ਇਹ 'ਚ ਕਈ ਮੁਸਲਮਾਨ ਪਰਿਵਾਰ ਨੇ ਤਿੰਨ ਚਾਰ, ਜਿਹੜੇ ਗੁੱਜਰ ਸਮੁਦਾਇ ਤੋਂ ਸੰਬੰਧ ਰੱਖਦੇ ਨੇ। ਅਸੀਂ ਨੁਕਸਾਨ ਦਾ ਖਮਿਆਜ਼ਾ ਜਾਂ ਉਹਦਾ ਤਖਮੀਨਾ ਧਰਮ ਦੇ ਹਿਸਾਬ ਨਾਲ ਨਹੀਂ ਕੀਤਾ। ਕਈ ਗੈਰ ਮੁਸਲਿਮ ਪਰਿਵਾਰ ਨੇ, ਉਹਨਾਂ ਨੂੰ 2-2 ਲੱਖ ਰੁਪਇਆ ਦਿੱਤਾ ਹੈ ਤੇ ਕਈ ਮੁਸਲਮਾਨ ਪਰਿਵਾਰ ਨੇ, ਉਹਨਾਂ ਨੂੰ 1-1 ਲੱਖ ਰੁਪਇਆ ਦਿੱਤਾ ਹੈ, ਕਿਉਂਕਿ ਸਾਨੂੰ ਲੱਗਿਆ ਕਿ ਜਿਨ੍ਹਾਂ ਨੂੰ ਜ਼ਿਆਦਾ ਫੀਡ ਦੀ ਜ਼ਰੂਰਤ ਹੈ ਤੇ ਧਰਮ ਨੂੰ ਕ੍ਰਾਈਟੇਰੀਆ ਨਹੀਂ ਬਣਾਇਆ ਜਾ ਸਕਦਾ ਕਦੀ ਵੀ, ਕਿਸੇ ਕੀਮਤ ਤੇ ਵੀ। ਔਰ Punjab ਦੀ ਜਿਹੜੀ ਧਰਤੀ ਹੈ, ਇਹ ਮੁਹੱਬਤ ਦੀ ਧਰਤੀ ਹੈ। ਸਾਡੇ ਜਿਹੜੇ ਲੋਕ ਨੇ Punjab ਦੇ ਵਿੱਚ, ਅਗਰ ਸ਼ੇਖ ਬਾਬਾ ਫਰੀਦੁੱਦੀਨ ਸ਼ਕਰਗੰਜ ਨੂੰ ਦੇਖੋਗੇ, ਬੁੱਲ੍ਹੇ ਸ਼ਾਹ ਨੂੰ ਦੇਖੋਗੇ ਔਰ ਭਾਈ ਮਰਦਾਨੇ ਨੂੰ ਦੇਖੋਗੇ ਔਰ ਫਿਰ ਇਹ ਸਿਲਸਿਲਾ ਪੀਰ ਬੁੱਧੂ ਸ਼ਾਹ ਰਹਿਮਤੁੱਲਾਹ ਅਲੈਹ ਤੱਕ ਜਾਂਦਾ ਹੈ। ਤੇ ਸਾਡੀ ਧਰਤੀ ਨੇ ਤਾਂ ਸਾਨੂੰ ਹਮੇਸ਼ਾ ਇਹ ਸਿਖਾਇਆ ਹੈ ਕਿ ਅਸੀਂ ਆਪਣੇ ਧਰਮ ਦੇ ਵਿੱਚ ਪੱਕੇ ਹਾਂ, ਲੇਕਿਨ ਦੂਸਰੇ ਧਰਮ ਤੇ ਜਦ ਕਦੀ ਮੁਸੀਬਤ ਆਉਂਦੀ ਹੈ, ਪਰੇਸ਼ਾਨੀ ਆਉਂਦੀ ਹੈ, ਤੇ ਫਿਰ ਅਸੀਂ ਉਸ ਧਰਮ ਦੇ ਲੋਕਾਂ ਦਾ ਸਾਥ ਦੇਣ ਦੇ ਲਈ ਤਿਆਰ ਰਹਿੰਦੇ ਹਾਂ।
ਹੁਣ ਅਸਲ ਦੇ ਵਿੱਚ ਤੁਸੀਂ ਫੀਲਡ ਤੇ ਜਾਂਦੇ ਪਏ ਹੋ, ਜ਼ਰੂਰਤ ਕਿਸ ਚੀਜ਼ ਦੀ ਹੈ? ਅਸੀਂ ਵੀ ਬੜਾ ਦੇਖਿਆ ਵੀ ਲੋਕੀ ਉੱਥੇ ਟਰੱਕ ਭਰ ਭਰ ਕੇ ਐਨਜੀਓਜ਼ ਜਾਂਦੀਆਂ ਨੇ ਤੇ ਲੋਕੀ ਪਹਿਲਾਂ ਪਹਿਲਾਂ ਪਿੰਡਾਂ ਦੇ ਵਿੱਚ ਹੀ ਉਹਨਾਂ ਦਾ ਸਮਾਨ ਖੋਹ ਲੈਂਦੇ ਆ, ਪਿੱਛੇ ਪਿੰਡਾਂ ਤੱਕ ਤਾਂ ਉਹ ਰਸਦ ਪਹੁੰਚ ਵੀ ਨਹੀਂ ਪਾਉਂਦੀ।
ਦੇਖੋ,
ਵੀ ਕੀ ਉੱਥੇ ਰਸਦ ਦੀ ਲੋੜ ਹੈ ਜਾਂ ਹੁਣ ਜ਼ਰੂਰਤ ਕੀ ਹੈ?
ਮੈਂ ਸਾਰੀ ਜਗ੍ਹਾ ਗਿਆ ਤਕਰੀਬਨ ਔਰ ਹੁਣ ਵੀ ਜਾਵਾਂਗੇ ਅਸੀਂ। ਜਿਹੜੀ ਅਹਿਰਾਰ ਫਾਊਂਡੇਸ਼ਨ ਹੈ, ਉਹ ਇਕੱਲੀ ਨਹੀਂ ਹੈ। ਜਿੱਦਾਂ ਰਹਿਰਾਸ ਸੁਸਾਇਟੀ ਹੈ, ਹੋਰ ਇੱਦਾਂ ਦੇ ਜਿਹੜੇ ਹਿੰਦੂ ਸਿੱਖ ਭਰਾਵਾਂ ਦੀ ਸੁਸਾਇਟੀਆਂ ਹੈ, ਅਸੀਂ ਸਾਰੇ ਆਪਸ 'ਚ ਜੁੜੇ ਹੋਏ ਹਾਂ। ਤੇ ਅਸੀਂ ਉਹਨਾਂ ਨਾਲ ਗੱਲ ਕੀਤੀ ਕਿ ਅਸੀਂ ਫੀਡ ਕਰਾਂਗੇ, ਤੁਸੀਂ ਵੰਡੋਗੇ। ਤੇ ਦੇਖੋ, ਜਿਹੜੇ ਤਾਂ ਨਾਦਾਨ, ਮੈਂ ਨਾਦਾਨ ਸ਼ਬਦ ਕਵਾਂਗਾ, ਗੁਸਤਾਖੀ ਦੀ ਮਾਫੀ, ਤੇ ਜਿਹੜੇ ਨਾਦਾਨ youtuber ਨੇ ਉਹ ਕੋਈ ਸਮਾਨ ਦਿਖਾ ਕੇ ਕਹਿ ਰਹੇ ਨੇ ਕਿ ਜੀ ਹਜੇ ਜ਼ਰੂਰਤ ਨਹੀਂ ਹੈ, ਲੇਕਿਨ ਜਦ ਪਾਣੀ ਉੱਤਰ ਜਾਏਗਾ ਤੇ ਅਸਲ ਮੁਸੀਬਤ ਉਦੋਂ ਸ਼ੁਰੂ ਹੋਏਗੀ।
ਬਿਲਕੁਲ ਸਹੀ ਗੱਲ।
ਪਿੰਡਾਂ 'ਚ ਦੋ ਤਰ੍ਹਾਂ ਦੇ ਲੋਕ ਹੈ, ਇੱਕ ਜ਼ਿਮੀਂਦਾਰ ਹੈ, ਇੱਕ ਖੇਤ ਮਜ਼ਦੂਰ ਹੈ। ਜ਼ਿਮੀਂਦਾਰ ਵਿਚਾਰਾ ਪਾਣੀ ਦੇ ਵਿੱਚ ਫਸਿਆ ਹੋਇਆ ਬਿਲਕੁਲ ਸੈਂਟਰ 'ਚ, ਕਿਉਂਕਿ ਜ਼ਿਮੀਂਦਾਰ ਦਾ ਘਰ ਦਰਮਿਆਨ 'ਚ ਹੈ, ਔਰ ਖੇਤ ਮਜ਼ਦੂਰ ਸੜਕਾਂ ਤੇ ਵੀਰਾਨ ਫਿਰ ਰਿਹਾ ਹੈ, ਔਰ ਖੇਤ ਮਜ਼ਦੂਰਾਂ 'ਚ ਜ਼ਿਆਦਾ ਤਾਦਾਦ ਪ੍ਰਵਾਸੀ ਲੋਕਾਂ ਦੀ ਹੈ। ਹੁਣ ਜਿਹੜੇ ਕਈ ਲੋਕ ਫੀਡ ਵੰਡਣ ਜਾ ਰਹੇ ਨੇ, ਉਹਨਾਂ ਨੂੰ ਇਹ ਵੀ ਗਲਤਫਹਿਮੀ ਹੈ ਕਿ ਬਈ ਬਾਹਰ ਅਗਰ ਜ਼ਿਆਦਾ ਵੰਡ ਦਾਂਗੇ, ਅੱਗੇ ਨਹੀਂ ਪਹੁੰਚੇਗੀ। ਅਸੀਂ ਆਪਣੇ ਵਲੰਟੀਅਰਸ ਨੂੰ ਕਿਹਾ ਕਿ ਇਹਨਾਂ ਨੂੰ ਵੀ ਵੰਡੋ, ਅੱਗੇ ਵੀ ਪਹੁੰਚਾਓ। ਉਹਦੀ ਵਜ੍ਹਾ ਹੈ, ਜਿਹੜੀ ਵੀ ਕਿੱਟ ਆਮ ਵਲੰਟੀਅਰਸ ਨੇ ਤਿਆਰ ਕੀਤੀ ਹੈ, ਉਹਦੇ 'ਚ ਆਮ ਲੋਕਾਂ ਨੇ 5 ਕਿਲੋ ਚਾਵਲ, 5 ਕਿਲੋ ਆਟਾ, ਕਿਲੋ ਕਿਲੋ ਦਾਲਾਂ ਪਾਈਆਂ। ਤੇ ਮੈਂ ਆਪਣੇ ਵਲੰਟੀਅਰਸ ਨੂੰ ਇਹ ਪੁੱਛਦਾ ਕਿ ਅਗਰ ਆਪਣੇ ਘਰ ਚੋਂ ਆਪਣੀ ਮਾਤਾ ਜੀ ਜਾਂ ਕੋਈ ਭਾਈ ਭੈਣ ਫੋਨ ਕਰਕੇ ਕਵੇ ਕਿ ਘਰ ਸ਼ਾਮੀ ਆਟਾ ਲੈ ਕੇ ਆਓ, ਮੁੱਕ ਗਿਆ ਹੈ, ਤੇ ਅਸੀਂ ਕਿੰਨਾ ਆਟਾ ਲਵਾਂਗੇ? ਤੇ ਜ਼ਾਹਿਰ ਸੀ ਗੱਲ ਹੈ ਕਿ ਘੱਟੋ ਘੱਟ 10 ਕਿਲੋ, ਜ਼ਿਆਦਾ ਤੋਂ ਜ਼ਿਆਦਾ ਇੱਕ ਮਣ। ਜਿਹੜਾ ਵੱਡਾ ਪਰਿਵਾਰ ਹੈ, ਘੱਟੋ ਘੱਟ ਅਗਰ ਅਸੀਂ 5 ਕਿਲੋ ਲੈ ਕੇ ਜਾਵਾਂਗੇ ਤੇ ਅੰਮੀ ਨਾਰਾਜ਼ ਹੋ ਜਾਊਗੀ, ਉਹ ਵੀ ਤੈਨੂੰ ਅਕਲ ਹੀ ਨਹੀਂ ਵੀ ਐਡਾ ਵੱਡਾ ਘਰ ਹੈ, 5 ਕਿਲੋ ਆਟਾ ਲਿਆ ਹੈ। ਤੇ ਅਗਰ ਜਿਹੜੇ ਵਲੰਟੀਅਰਸ ਹੈ, ਉਹਨਾਂ ਨੂੰ ਕਹਿਣਾ ਕਿ ਤੁਸੀਂ ਇਹ ਕਿੱਟ ਵੰਡਦੇ ਪਏ ਹੋ, ਮਜ਼ਦੂਰ ਦੇ ਘਰ ਦੀ ਮੈਂ ਗੱਲ ਕਰਦਾ, ਜਿਹਨੂੰ ਤੁਸੀਂ ਕਿੱਟ ਦੇ ਰਹੇ ਹੋ, ਉਹਦੇ ਲਈ ਤਾਂ ਇਹ 2 ਦਿਨ ਦੀ ਖੁਰਾਕ ਹੈ ਔਰ ਮੁਸੀਬਤ 2 ਮਹੀਨੇ ਲਈ ਖੜੀ ਹੈ ਅੱਗੇ ਅਜੇ। ਤੇ ਇਹਦਾ ਮਤਲਬ ਅਗਰ ਗਰੀਬ ਆਦਮੀ ਕੋਈ ਜਿਹੜਾ ਨੀਡੀ ਪਰਸਨ ਹੈ, ਅੱਵਲ ਤਾਂ ਉਹ ਤੁਹਾਨੂੰ ਕਹਿ ਰਿਹਾ ਕਿ ਮੈਨੂੰ ਜ਼ਿਆਦਾ ਚਾਹੀਦੇ ਆ, ਤਾਂ ਉਹਨੂੰ ਜ਼ਿਆਦਾ ਦਿਓ, ਕਿਉਂਕਿ ਵੰਡਣਾ ਜਿਹੜਾ ਆ ਰੱਬ ਦੀ, ਅੱਲਾਹ ਤਾਲਾ ਦੀ, ਅਕਾਲ ਪੁਰਖ ਦੀ ਸੁੰਨਤ। ਤਰੀਕਾ ਜਿਹੜਾ ਵੰਡਣ ਦਾ ਇਹ ਰੱਬ ਦਾ ਹੈ, ਤੇ ਰੱਬ ਜਦੋਂ ਵੰਡਦਾ ਹੈ, ਉਹ ਕਿਸੇ ਦਾ ਧਰਮ, ਰੰਗ, ਨਸਲ ਥੋੜ੍ਹੀ ਦੇਖਦਾ ਹੈ। ਸਾਨੂੰ ਰੱਬ ਨੇ ਇੰਨਾ ਕੁਝ ਦਿੱਤਾ ਹੈ, ਅਗਰ ਸਾਡੇ ਗੁਨਾਹਾਂ ਦੇ ਹਿਸਾਬ ਨਾਲ ਦਿੱਤਾ ਜਾਵੇ ਫਿਰ ਤਾਂ ਸਾਡੇ ਕੋਲ ਕੁਝ ਨਹੀਂ ਹੋਣਾ ਚਾਹੀਦਾ, ਫਿਰ ਅਸੀਂ ਇਸ ਕਾਬਲ ਨਹੀਂ ਹੈ। ਲੇਕਿਨ ਖੁਦਾ ਜਦ ਦਿੰਦਾ, ਉਹ ਆਪਣੀ ਰਹਿਮਤ ਦੇ ਅੰਦਾਜ਼ੇ ਨਾਲ ਦਿੰਦਾ ਹੈ। ਤੇ ਜਦ ਤੁਸੀਂ ਖੁਦਾ ਵਾਲਾ ਕੰਮ ਆਪਣੇ ਜ਼ਿੰਮੇ ਲੈ ਲਿਆ ਹੈ ਤੇ ਫਿਰ ਅੱਖਾਂ ਬੰਦ ਕਰਕੇ ਵੰਡੋ, ਉਸ ਸਮੇਂ ਤੱਕ ਇਸ ਖਿਦਮਤ ਨੂੰ ਜਾਰੀ ਰੱਖੋ ਜਦ ਤੱਕ ਜ਼ਿੰਦਗੀ ਦੁਬਾਰਾ ਪੀੜ੍ਹੀ ਦੇ ਉੱਤੇ, ਦੁਬਾਰਾ ਲਾਈਨ ਦੇ ਉੱਤੇ ਨਹੀਂ ਆ ਜਾਂਦੀ।
ਇਹ ਮਤਲਬ 6-7 ਮਹੀਨੇ ਪੂਰਾ ਚੱਲ ਸਕਦਾ?
ਬਿਲਕੁਲ ਚੱਲਦਾ। ਹੁਣ ਜਿਹੜੇ ਹੋਰ ਲੋਕ ਆ ਰਹੇ ਬਾਹਰੋਂ, ਅਸੀਂ ਉਹਨਾਂ ਨੂੰ ਕਿਹਾ ਕਿ ਤੁਹਾਡੇ ਇਲਾਕੇ 'ਚ ਦੇਖੋ, ਅਸੀਂ ਲੁਧਿਆਣੇ ਰਹਿੰਦੇ ਹਾਂ, ਗੁਰਦੁਆਰਾ ਦੁਖਨਿਵਾਰਨ ਸਾਹਿਬ ਹੈ, ਗਿਆਨਸਲ ਮੰਦਿਰ ਹੈ, ਮੈਂ ਮਸਜਿਦ ਦੇ ਵਿੱਚ ਬੈਠਾ ਔਰ ਮੇਰਾ ਤਜਰਬਾ ਇਹ ਕਹਿੰਦਾ ਹੈ, ਨੈਗੇਟਿਵ ਪੋਸਟ ਵਾਲੇ ਤਾਂ ਪਤਾ ਨਹੀਂ ਕਿੰਨੇ ਹੋਣੇ ਹੈ, ਲੇਕਿਨ ਅਗਰ ਪੋਜ਼ਿਟਿਵਿਟੀ 'ਚ ਜਾਓਗੇ, ਸਾਡੇ ਜਿੰਨੇ ਧਰਮ ਸਥਾਨ ਹੈ Punjab 'ਚ, ਚਾਹੇ ਉਹ ਮੰਦਿਰ ਨੇ, ਚਾਹੇ ਗੁਰਦੁਆਰੇ ਨੇ, ਚਾਹੇ ਮਸਜਿਦਾਂ ਆ, ਚਾਹੇ ਉਹ ਚਰਚ ਨੇ, ਉਹਨਾਂ ਦਾ ਜਿਹੜਾ ਪ੍ਰਬੰਧਕ ਹੈ, ਜਿਹੜਾ ਵੀ ਬੰਦਾ, ਉਹ ਇਨਸਾਨਾਂ ਦਾ ਹਮਦਰਦ ਹੈ, ਲੋਕਾਂ ਦੇ ਨਾਲ ਪਿਆਰ ਕਰਨ ਵਾਲਾ ਹੈ, ਉਹ ਲੋਕਾਂ ਨੂੰ ਖਿਲਾਉਣ ਵਾਲਾ ਹੈ। ਤੇ ਅਗਰ ਤੁਹਾਡੇ ਕੋਲ ਫੀਡ ਫਾਲਤੂ ਆ ਗਈ ਹੈ ਤੇ ਜਾ ਕੇ ਗੁਰੂ ਘਰ ਦੀ ਸੇਵਾ ਕਰੋ। ਉੱਥੋਂ ਤਾਂ ਲਗਾਤਾਰ 24 ਮਹੀਨੇ ਲੰਗਰ ਚੱਲਦੇ ਪਏ ਹੈ।
ਅਗਰ ਤੁਹਾਨੂੰ ਲੋਕਾਂ ਨੇ ਦੇ ਦਿੱਤਾ ਕੁਝ ਕਿ ਵੀ ਪਹੁੰਚਾਓ, ਤੇ ਉਹਨੂੰ ਇੱਧਰ ਉੱਧਰ ਜ਼ਾਇਆ ਕਰਨ ਦੀ ਬਜਾਏ ਫਿਰ ਜਿਹਨਾਂ ਪਿੰਡਾਂ 'ਚ ਤੁਸੀਂ ਜਾ ਰਹੇ ਹੋ, ਉੱਥੇ ਬੜੇ ਦਾਨੀ ਸੱਜਣ ਬੈਠੇ ਨੇ, ਬੜੇ ਬੜੇ ਜ਼ਿਮੀਂਦਾਰ ਬੈਠੇ ਨੇ, ਉਹ ਉਲਟਾ ਤੁਹਾਨੂੰ ਆਪ ਰੋਟੀ ਖਵਾ ਰਹੇ ਨੇ, ਆਪ ਚਾਹ ਪਿਲਾ ਰਹੇ ਨੇ। ਤੇ ਅਸੀਂ ਤਾਂ ਆਪਣੇ ਵਰਕਰਾਂ ਨੂੰ ਜ਼ਿਆਦਾ ਕਿਹਾ ਕਿ ਜਿਹੜੇ ਉੱਥੇ ਦੀ ਪਰਸਨੈਲਿਟੀਜ਼ ਹੈ, ਉਹਨਾਂ ਦੇ ਜਿਹੜੇ ਗੁਰੂ ਘਰ ਨੇ, ਅਸੀਂ ਉਹਨਾਂ ਨੂੰ ਜਾ ਕੇ ਸੇਵਾ ਦੇਵਾਂਗੇ, ਤਾਂ ਕਿ ਉਹ ਆਉਣ ਵਾਲੇ 2-3 ਮਹੀਨਿਆਂ 'ਚ ਜਦੋਂ ਇਹ ਜਿਹੜੇ ਹੁਣ ਲੋਕੀ ਆ ਰਹੇ ਨੇ, ਇਹ ਤਾਂ ਮੌਬ ਹੈ, ਜੋਸ਼ ਹੈ ਨਾ ਇੱਕ, ਤੇ ਜੋਸ਼ ਤਾਂ ਜ਼ਿਆਦਾ ਦਿਨ ਨਹੀਂ ਨਾ ਚੱਲਦਾ। ਜੋਸ਼ ਉਤਰਨ ਤੋਂ ਬਾਅਦ ਫਿਰ ਜ਼ਰੂਰਤ ਪਏਗੀ ਫਿਰ। ਤੇ ਇਸ ਲਈ ਅਸੀਂ ਉਹਨਾਂ ਨੂੰ ਕਿਹਾ ਕਿ ਉਹ ਜਿਹੜਾ ਕੁਝ ਤੁਹਾਡੇ ਕੋਲ ਐਕਸਟਰਾ ਹੈ, ਉਹ ਹਰੇਕ ਇਲਾਕੇ ਦੇ ਗੁਰੂ ਘਰ ਦੇ ਵਿੱਚ ਸੇਵਾ ਕਰੋ, ਤਾਂ ਕਿ ਆਉਣ ਵਾਲੇ ਸਮੇਂ 'ਚ ਜਦੋਂ ਪਾਣੀ ਉਤਰਨ ਤੋਂ ਬਾਅਦ ਚੁਣੌਤੀ ਖੜ੍ਹੀ ਹੈ, ਪਾਣੀ ਉਤਰਨ ਤੋਂ ਬਾਅਦ ਖੇਤਾਂ 'ਚ ਰੇਤਾ ਹੈ, ਪਾਣੀ ਉਤਰਨ ਤੋਂ ਬਾਅਦ ਟਿਊਬਵੈੱਲ ਜਿਹੜੇ ਗਾਰੇ ਨਾਲ ਭਰੇ ਹੋਏ ਹੈ, ਪਾਣੀ ਉਤਰਨ ਤੋਂ ਬਾਅਦ ਮੋਟਰਾਂ ਫੁੱਕੀਆਂ, ਪਾਣੀ ਉਤਰਨ ਤੋਂ ਬਾਅਦ ਜਾਨਵਰ ਜਿਹੜੇ ਮੁਤਅੱਦਿਦ ਜਗ੍ਹਾ ਤੁਸੀਂ ਜਾਓਗੇ ਪਾਣੀ 'ਚ ਤੇ ਕਿਤੇ ਕੁੱਤੇ, ਕਿਤੇ ਬਿੱਲੀਆਂ, ਕਿਤੇ ਡੰਗਰ ਜਿਹੜੇ ਆ ਉਹ ਮਰ ਕੇ ਪਾਣੀ 'ਚ ਤੈਰ ਰਹੇ ਨੇ। ਪਾਣੀ ਉਤਰਨ ਤੋਂ ਬਾਅਦ ਜਿਹੜਾ ਗਰੀਬ ਜ਼ਿਮੀਂਦਾਰ ਹੈ, ਉਹਨੂੰ ਡੀਜ਼ਲ ਦੀ ਜ਼ਰੂਰਤ ਹੈ ਤਾਂ ਕਿ ਖੇਤ 'ਚੋਂ ਰੇਤੇ ਨੂੰ ਖਿੱਚ ਕੇ ਸਾਈਡ ਤੇ ਕਰ ਸਕੇ। ਤੇ ਪਾਣੀ ਉਤਰਨ ਤੋਂ ਬਾਅਦ ਦਵਾਈਆਂ ਦੀ ਜ਼ਰੂਰਤ ਹੈ, ਤਾਂ ਪਾਣੀ ਉਤਰਨ ਤੋਂ ਬਾਅਦ ਲੋਕਾਂ ਦੇ ਘਰਾਂ ਤੱਕ ਰਾਸ਼ਨ ਪਹੁੰਚਾਉਣਾ ਹੈ। ਤੇ ਇਹ ਤਾਂ ਨਹੀਂ ਕਿ ਜੇ ਪਾਣੀ ਹੈ ਤੇ ਜ਼ਰੂਰਤ ਪੂਰੀ ਹੋ ਗਈ। ਅਸਲ ਮਸਲਾ ਪਾਣੀ ਉਤਰਨ ਤੋਂ ਬਾਅਦ ਹੈ। ਤੇ ਇਸ ਲਈ ਇਹ ਕਹਿ ਦੇਣਾ ਕਿ ਨਹੀਂ ਜੀ, ਅਜੇ ਜ਼ਰੂਰਤ ਨਹੀਂ ਹੈ, ਤੇ ਮੈਂ ਇਹਨੂੰ ਦਰੁਸਤ ਨਹੀਂ ਸਮਝਦਾ।
ਤੁਸੀਂ 50 ਲੱਖ ਦੀ ਰਾਸ਼ੀ ਦੇ ਨਾਲ ਉਸ ਤੋਂ ਬਾਅਦ ਰਾਸ਼ਨ ਵੀ ਨਾਲ ਭੇਜੋਗੇ?
ਰਾਸ਼ਨ ਤਾਂ ਰੋਜ਼ ਦੇ ਰਹੇ ਹਾਂ ਲਗਾਤਾਰ। ਜਾਮਾ ਮਸਜਿਦ Ludhiana ਤੋਂ ਇਸ ਹਫਤੇ 101 ਟਰੱਕ ਜਿਹੜੇ ਹੈ ਉਹ ਪੂਰੇ Punjab 'ਚ ਭੇਜੇ ਗਏ। ਸਾਡੀ ਅਲੱਗ-ਅਲੱਗ ਮਸਜਿਦਾਂ ਹੈ, ਅਲੱਗ-ਅਲੱਗ ਸ਼ਹਿਰ ਹੈ। ਮਿਸਾਲ ਦੇ ਤੌਰ ਤੇ ਹਰਿਆਣਾ ਤੋਂ, ਮੇਵਾਤ ਤੋਂ, ਉੱਤਰ ਪ੍ਰਦੇਸ਼ ਤੋਂ, ਸਾਡਾ ਜਿਹੜਾ ਉੱਤਰ ਪ੍ਰਦੇਸ਼ ਦੇ ਨਾਲ ਉੱਤਰਾਖੰਡ ਤੋਂ, ਹਿਮਾਚਲ ਦੇ ਬੱਦੀ ਦੇ ਇਲਾਕੇ ਦੇ ਮੁਸਲਮਾਨਾਂ ਨੇ ਜਾਮਾ ਮਸਜਿਦ Ludhiana ਦੀ ਅਪੀਲ ਤੇ ਸਾਰਿਆਂ ਨੇ ਹੀ ਲੱਬੈਕ ਕਿਹਾ, ਸਾਰਿਆਂ ਨੇ ਹੀ ਹਾਮੀ ਭਰੀ ਔਰ ਲਗਾਤਾਰ ਜਿਹੜਾ ਸਮਾਨ ਜਿਹੜਾ ਆ ਰਿਹਾ ਹੈ, ਉਹ ਲਗਾਤਾਰ ਰੋਜ਼ਾਨਾ ਜਿਹੜਾ ਹੈ ਉਹ ਅੱਗੇ ਭੇਜਿਆ ਜਾ ਰਿਹਾ।
ਸਰ, ਇੱਕ ਮਿੰਟ ਸਰ, ਜਿਵੇਂ ਤੁਸੀਂ ਕਿਹਾ ਕਿ ਅਸਲੀ ਚੁਣੌਤੀ ਪਾਣੀ ਉਤਰਨ ਤੋਂ ਬਾਅਦ ਆ, ਕਿ ਉਸ ਤੋਂ ਜਦੋਂ ਅਸਲੀ ਚੁਣੌਤੀ ਆਏਗੀ, ਉਦੋਂ ਵੀ ਤੁਹਾਡੀ ਫਾਊਂਡੇਸ਼ਨ ਇਦਾਂ ਹੀ Punjab
ਜਦ ਅਸਲੀ ਚੁਣੌਤੀ ਆਊਗੀ ਤੇ ਜਿਹੜੇ ਹੁਣ ਨਾਲ ਖੜੇ ਉਦੋਂ ਨਹੀਂ ਖੜਨਗੇ? ਅਸੀਂ ਅਸਲੀ ਚੁਣੌਤੀ ਦੀ ਤਿਆਰੀ ਵੀ ਹੁਣੀ ਕਰਦੇ ਪਏ ਹਾਂ। ਅਸੀਂ ਅਸਲੀ ਚੁਣੌਤੀ ਨਾਲ ਨਿਪਟਣ ਦੇ ਲਈ ਆਪਣੀਆਂ ਜਿਹੜੀਆਂ ਦੋਸਤ NGOs ਹੈ, ਉਹਨਾਂ ਨਾਲ ਮਿਲ ਕੇ ਬੀਜ ਦੇ ਐਸੇ ਪੈਕੇਟ ਤਿਆਰ ਕਰਦੇ ਪਏ ਹਾਂ ਕਿ ਘੱਟ ਰੇਤਾ ਚੱਕਣ ਤੋਂ ਬਾਅਦ ਵੀ ਅਗਰ ਉਹਨਾਂ ਨੂੰ ਬੀਜਾਂਗੇ ਤੇ ਇੱਕ ਮਹੀਨੇ ਦੇ ਵਿੱਚ ਡੰਗਰਾਂ ਦੇ ਲਈ ਬਰਸੀਨ ਜਿਹੜੀ ਉਹ ਤਿਆਰ ਹੋ ਜਾਏਗੀ। ਮਲੇਰਕੋਟਲੇ ਦੀਆਂ ਕਈ ਟੀਮਾਂ ਜਿਹੜੀਆਂ ਉਹ ਇਸ ਕੰਮ ਦੇ ਉੱਤੇ ਹੁਣੀ ਤੋਂ ਖਿਦਮਤ ਜਿਹੜੀ ਹੈ ਕਰਨ ਲੱਗ ਪਈਆਂ।
ਇਮਾਮ ਸਾਹਿਬ, ਬਿਮਾਰੀਆਂ ਦਾ ਬਹੁਤ ਖਤਰਾ ਹੈ ਇਨਸਾਨਾਂ 'ਚ ਵੀ ਤੇ ਜਾਨਵਰਾਂ ਦੇ ਵਿੱਚ।
ਦੇਖੋ, ਲਗਾਤਾਰ ਜਿਹੜੇ ਹੈ ਸਾਡੇ Punjab ਦੇ ਡਾਕਟਰ ਤੇ ਔਰ ਜਿਹੜੇ ਮੁਸਲਮਾਨ ਡਾਕਟਰ ਆਏ ਨੇ, ਖਾਸ ਕਰ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਜਿੱਥੇ ਡੰਪ ਸਟੇਸ਼ਨ ਅਸੀਂ ਬਣਾਇਆ ਰਹਿਰਾਸ ਸੁਸਾਇਟੀ ਦੇ ਨਾਲ ਮਿਲ ਕੇ, ਸਰਦਾਰ ਪਰਮਪਾਲ ਸਿੰਘ ਹੁਣੀ ਹੈ, ਗੁਰਸਾਹਿਬ ਸਿੰਘ ਜੀ ਹੁਣੀ ਹੈ, ਸਾਡੇ ਜਸਦੇਵ ਸੇਖੋਂ ਜੀ ਹੁਣੀ ਵੀ ਉਹਦੇ ਵਿੱਚ ਸਾਡੇ ਨਾਲ ਕੋਆਪਰੇਟ ਕਰਦੇ ਪਏ ਨੇ ਵੱਡਾ।
ਦਵਾਈਆਂ ਵੀ ਭੇਜੀਆਂ?
ਤੇ ਅਸੀਂ ਸਾਰੇ ਸਟੇਸ਼ਨਾਂ ਤੇ ਰੋਜ਼ਾਨਾ ਜਾਮਾ ਮਸਜਿਦ ਵੱਲੋਂ ਬੰਦਿਆਂ ਦੀ ਦਵਾਈਆਂ ਵੀ ਔਰ ਮੱਝਾਂ ਦੀ ਦਵਾਈਆਂ ਵੀ ਡੇਲੀ ਭੇਜ ਰਹੇ ਹਾਂ। ਕੱਲ੍ਹ ਵੀ ਦਵਾਈਆਂ ਦੀ ਤਾਜ਼ਾ ਖੇਪ ਜਿਹੜੀ ਹੈ ਉਹ ਭੇਜੀ ਗਈ ਹੈ, ਕਿਉਂਕਿ ਸਾਨੂੰ ਪਤਾ ਹੈ ਕਿ ਪਾਣੀ ਦੇ ਵਿੱਚ ਜ਼ਿਆਦਾ ਚੁਣੌਤੀਆਂ ਜਿਹੜੀਆਂ ਪਾਣੀ ਉਤਰਨ ਤੋਂ ਬਾਅਦ ਜਿਹੜੀਆਂ ਉਹ ਆਉਣ ਵਾਲੀਆਂ।